ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਤਿਉਹਾਰ ਚੱਲਦੇ ਪਏ ਨੇ, ਤਿਉਹਾਰਾਂ ਦੇ ਦਿਨ ਚੱਲਦੇ ਪਏ ਨੇ ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਕੁਝ ਦਿਨਾਂ ਤੱਕ ਜਿਹੜਾ ਆ ਉਹ ਦੀਵਾਲੀ ਬੜੀ ਧੂਮਧਾਮ ਦੇ ਨਾਲ ਪੂਰੇ ਭਾਰਤ ਦੇ ਵਿੱਚ ਮਨਾਈ ਜਾਂਦੀ ਹੈ ਤੇ ਉਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਜਿਹੜਾ ਆ ਦੀਵਾਲੀ ਨੂੰ ਬਹੁਤ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਹੈ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਇਸ ਤਿਉਹਾਰ ਨੂੰ ਮਨਾਇਆ ਜਾਂਦਾ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਜਿਹੜੀ ਏ ਉਹ ਦੀਵਾਲੀ ਦੇ ਉੱਤੇ ਪੂਰੀ ਤਰ੍ਹਾਂ ਜਿਹੜੀ ਏ ਉਹ ਬਾਜ ਅੱਖ ਰੱਖੀ ਜਾਂਦੀ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਏ ਕੋਈ ਅਣਸੁਖਾਵੀਂ ਘਟਨਾ ਨਾ ਹੋ ਜਾਵੇ। ਤੇ ਉਸ ਨੂੰ ਲੈ ਕੇ ਤੁਹਾਨੂੰ ਦੱਸ ਦਈਏ ਕਿ ਸ਼ਹਿਰ ਦੇ ਵੱਖ-ਵੱਖ ਚੌਂਕਾਂ ਦੇ ਵਿੱਚ ਜਿਹੜੇ ਨੇ ਉਹ ਲਗਾਤਾਰ ਨਾਕੇ ਲਗਾ ਕੇ ਚੈਕਿੰਗਾਂ ਕੀਤੀਆਂ ਜਾ ਰਹੀਆਂ ਨੇ। ਹਰ ਸ਼ੱਕੀ ਸਾਧਨ ਦੇ ਉੱਤੇ ਜਿਹੜਾ ਆ ਉਹ ਨਜ਼ਰ ਰੱਖੀ ਜਾਂਦੀ ਹੈ ਤੇ ਸ਼ੱਕ ਪੈਣ ਤੇ ਬਕਾਇਦਾ ਉਹਨਾਂ ਦੀ ਚੈਕਿੰਗ ਵੀ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਐਂਟਰੈਂਸ ਦੇ ਉੱਤੇ ਹੀ ਬੱਬਰੀ ਬਾਈਪਾਸ ਨਾਕੇ ਦੇ ਉੱਤੇ ਖਾਸ ਕਰਕੇ ਜਿਹੜਾ ਆ ਉਹ ਲਗਾਤਾਰ ਚੈਕਿੰਗ ਚੱਲਦੀ ਰਹਿੰਦੀ ਹੈ, ਪਰ ਕਈ ਵਾਰ ਇੱਥੇ ਸਪੈਸ਼ਲ ਡਿਊਟੀਆਂ ਲਗਾ ਕੇ ਵੀ ਚੈਕਿੰਗ ਜਿਹੜੀ ਹੈ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਨਾਕਾ ਬੱਬਰੀ ਬਾਈਪਾਸ ਸਦਰ ਥਾਣਾ ਗੁਰਦਾਸਪੁਰ ਦੇ ਅਧੀਨ ਆਉਂਦਾ ਹੈ, ਜਿੱਥੇ ਕਿ SHO ਸਦਰ ਥਾਣਾ ਅਮਨਦੀਪ ਸਿੰਘ ਹੋਣਾ ਨੇ ਸਪੈਸ਼ਲ ਤੌਰ ਤੇ ਆ ਕੇ ਇੱਥੇ ਨਾਕਾਬੰਦੀ ਕੀਤੀ ਤੇ ਸਪੈਸ਼ਲ ਸ਼ੱਕੀ ਸਾਧਨਾਂ ਨੂੰ ਰੋਕ ਕੇ ਜਿਹੜਾ ਆ ਚੈਕਿੰਗ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਦੀਵਾਲੀ ਦੇ ਤਿਉਹਾਰ ਦੇ ਉੱਤੇ ਸਪੈਸ਼ਲੀ ਮਾਨਯੋਗ SSP ਦੇ ਹੁਕਮਾਂ ਦੇ ਮੁਤਾਬਕ ਨਾਕਿਆਂ ਦੇ ਉੱਤੇ ਜਿਹੜਾ ਆ ਚੈਕਿੰਗ ਵਿਸ਼ੇਸ਼ ਤੌਰ ਤੇ ਕੀਤੀ ਜਾਂਦੀ ਹੈ। ਇਹ ਸਾਡਾ ਇੱਕ ਪੱਕਾ ਨਾਕਾ ਹੈ, ਪਰ ਜਿੰਨੇ ਵੀ ਸ਼ਹਿਰ ਦੇ ਚੌਂਕ ਹਨ ਉੱਥੇ ਟੈਂਪਰੇਰੀ ਬਾਰ-ਬਾਰ ਜਿਹੜੇ ਆ ਨਾਕੇ ਲਗਾ ਕੇ ਚੈਕਿੰਗਾਂ ਕੀਤੀਆਂ ਜਾਂਦੀਆਂ ਨੇ ਤਾਂ ਕਿ ਸ਼ਹਿਰ ਦੇ ਵਿੱਚ ਅਮਨ ਕਾਨੂੰਨ ਸ਼ਾਂਤੀ ਜਿਹੜੀ ਹੈ ਉਹ ਬਣੀ ਰਵੇ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਇਹ ਘਟਨਾ ਦੁਰਘਟਨਾ ਨਾ ਹੋ ਸਕੇ ਤੇ ਸ਼ਹਿਰ ਦੇ ਵਿੱਚ ਸ਼ਾਂਤਮਈ ਤਰੀਕੇ ਦੇ ਨਾਲ ਲੋਕ ਆਪਣੇ ਤਿਉਹਾਰ ਮਨਾ ਸਕਣ ਤੇ ਤਿਉਹਾਰਾਂ ਦੇ ਲਈ ਵਧੀਆ ਤਰੀਕੇ ਦੇ ਨਾਲ ਸ਼ਾਪਿੰਗ ਵਗੈਰਾ ਕਰ ਸਕਣ। ਇਹ ਗੱਲਾਂ ਕੁਝ ਤਾਂ ਸਾਡੀਆਂ ਆਫਲਾਈਨ ਕੈਮਰਾ ਹੀ ਹੋਈਆਂ ਤੇ ਕੁਝ ਜਿਹੜੀਆਂ ਨੇ ਉਹ ਆਨਲਾਈਨ ਕੈਮਰਾ ਵੀ ਕੀਤੀਆਂ ਗਈਆਂ ਤਾਂ ਕਿ ਜਿਹੜਾ ਆ ਉਹ ਤੁਹਾਡੇ ਤੱਕ ਇੱਕ ਜਿਹੜਾ ਆ ਚੰਗਾ ਮੈਸੇਜ ਪਹੁੰਚ ਸਕੇ। ਆਓ ਗੱਲਬਾਤ ਕਰਦੇ ਹਾਂ SHO Amandeep Singh ਸਦਰ ਥਾਣਾ ਗੁਰਦਾਸਪੁਰ ਦੇ ਨਾਲ।
ਮੱਦੇਨਜ਼ਰ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ।
ਇਹ ਜੀ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਵੀ ਦਿਨ ਤਿਉਹਾਰਾਂ ਦਾ ਸਮਾਂ ਚੱਲ ਰਿਹਾ ਤੇ ਸਾਡੇ ਮਾਣਯੋਗ SSP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਗੁਰਦਾਸਪੁਰ ਸ਼ਹਿਰ ਦੀ ਐਂਟਰੈਂਸ, ਐਗਜ਼ਿਟ, ਹਰ ਜਿਹੜਾ ਵੀ ਏਰੀਆ ਤੋਂ ਜਿੱਥੋਂ ਗੁਰਦਾਸਪੁਰ ਚ ਆ ਜਾ ਸਕਦਾ ਬੰਦਾ, ਉੱਥੇ ਚੈਕਿੰਗ ਕਰ ਰਹੇ ਆ, ਨਾਕੇ ਲੱਗੇ ਹੋਏ ਨੇ ਤੇ ਇਹ ਸਾਡੇ ਨਾਕੇ ਜਿਹੜੇ 24 ਘੰਟੇ ਦੇ ਨੇ।
ਤਿਉਹਾਰਾਂ ਨੂੰ ਲੈ ਕੇ ਸਪੈਸ਼ਲ ਨਾਕਾਬੰਦੀ ਕੀਤੀ ਗਈ?
ਹਾਂਜੀ, ਇਹ ਸਪੈਸ਼ਲ ਤਿਉਹਾਰਾਂ ਨੂੰ ਲੈ ਕੇ ਨਾਕਾਬੰਦੀ ਕੀਤੀ ਗਈ ਆ ਤਾਂ ਜੋ ਜਿਹੜੇ ਗੁਰਦਾਸਪੁਰ ਦੇ ਲੋਕ ਨੇ ਉਹ ਆਪਣੇ ਵਧੀਆ ਤਰੀਕੇ ਨਾਲ ਤਿਉਹਾਰ ਸੈਲੀਬ੍ਰੇਟ ਕਰ ਸਕਣ।
ਨਾਈਟ ਨੂੰ ਲੈ ਕੇ ਕੀ ਕਿਹੜੀਆਂ ਡਿਊਟੀਆਂ ਲਾਈਆਂ ਗਈਆਂ ਕੋਈ ਸਪੈਸ਼ਲ ਰਾਤ ਦੇ ਸਮੇਂ?
ਇਹ ਜੀ 24/7 ਚੱਲਣ ਦੇ ਨਾਕੇ ਜੀ, 24 ਘੰਟੇ ਦੇ ਨਾਕੇ ਨੇ।
ਅਲੱਗ-ਅਲੱਗ ਲੋਕੇਸ਼ਨਾਂ ਤੇ ਸਾਰੇ ਚੱਲ?
ਹਾਂਜੀ, ਅਲੱਗ-ਅਲੱਗ ਲੋਕੇਸ਼ਨਾਂ ਨੇ, ਟਾਈਮ ਟੂ ਟਾਈਮ। ਇਹ ਤਾਂ ਪਰਮਾਨੈਂਟ ਆ ਸਾਡਾ ਨਾਕਾ ਜੀ, ਜਿਸ ਤਰ੍ਹਾਂ ਦੀਨਾ ਨਗਰ ਪਰਮਾਨੈਂਟ ਆ ਬਾਈਪਾਸ ਤੇ, ਇਹ ਸ਼ਹਿਰ ਦੇ ਵਿੱਚ time to time shift wise ਨਾਕੇ ਚੱਲਦੇ ਰਹਿੰਦੇ ਆ।
ਤਿਉਹਾਰਾਂ ਨੂੰ ਵੇਖਦੇ ਲੋਕਾਂ ਨੂੰ ਕੀ ਮੈਸੇਜ ਦਿਓ ਜੇ ਕੋਈ ਸ਼ੱਕੀ ਚੀਜ਼ ਲੱਭਦੀ ਹੈ, ਕੋਈ ਬੈਗ ਜਾਂ ਕੋਈ ਵੀ ਚੀਜ਼ ਲੱਭਦੀ ਹੈ?
ਮੈਂ ਗੁਰਦਾਸਪੁਰ ਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਵੀ ਦਿਨ ਤਿਉਹਾਰ ਦਾ ਸਮਾਂ ਹੋਣ ਕਰਕੇ ਬਾਜ਼ਾਰਾਂ 'ਚ ਰਸ਼ ਕਾਫੀ ਹੁੰਦਾ ਤੇ ਆਲੇ ਦੁਆਲੇ ਤੁਸੀਂ ਆਪਣੇ ਸੁਚੇਤ ਰਹਿ ਕੇ ਦੇਖਦੇ ਰਹੋ। ਜੇ ਤੁਹਾਨੂੰ ਕੋਈ ਸ਼ੱਕੀ ਚੀਜ਼ ਲੱਭਦੀ ਆ ਜਾਂ ਕੋਈ ਸ਼ੱਕੀ ਬੰਦਾ ਮਿਲਦਾ ਤੇ ਤੁਰੰਤ ਸਾਨੂੰ ਸੂਚਿਤ ਕਰੋ, ਅਸੀਂ ਹਰ ਵੇਲੇ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ।
ਸਰ, ਕੋਈ ਡਿਊਟੀ ਦੌਰਾਨ ਦਿੱਕਤ ਤੇ ਨਹੀਂ ਹੁੰਦੀ? ਜਿਵੇਂ ਹੁਣ ਖਿਲਾਰ ਰਹੇ ਹੋ ਤੁਸੀਂ, ਕੋਈ ਦਿੱਕਤ ਨਹੀਂ ਆ ਰਹੀ ਲੋਕਾਂ ਦੇ ਨਾਲ ਜਾਂ ਕੋਈ ਕੋਆਪਰੇਟ ਕਰਦੇ ਆ ਲੋਕ?
ਨਹੀਂ, ਸਾਡੇ ਨਾਲ ਲੋਕ ਜਿਹੜੇ ਸਹਿਯੋਗ ਕਰਦੇ ਆ ਜੀ, ਕੋਈ ਐਸੀ ਗੱਲ ਨਹੀਂ।
ਚੈਕਿੰਗ 'ਚ ਕੋਈ ਦਿੱਕਤ ਨਹੀਂ ਆਉਂਦੀ?
ਨਹੀਂ, ਚੈਕਿੰਗ 'ਚ ਕੋਈ ਪਰੇਸ਼ਾਨੀ ਨਹੀਂ।